ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਧੁੱਪ ਛਾਂ ਵੀ।
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸਨੇਰ ਦੇ ਵਿੱਚ। ਸਨੇਰ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਇੱਕ ਮਨਮੱਤਾ ਨਗਰ ਆ, ਜੀਰੇ ਸ਼ਹਿਰ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਆ ਮਿੱਤਰੋ ਸਨੇਰ ਪਿੰਡ। ਸਨੇਰ ਪਿੰਡ ਦੇ ਵਿੱਚ ਆ ਘਰੇਲੂ ਪਰਿਵਾਰ ਦੇ ਘਰੇ ਆਏ ਹੋਏ ਆ ਤੇ ਜਿਸ ਮੱਝ ਦੀ ਤੁਹਾਨੂੰ ਵੀਡੀਓ ਦਿਖਾਉਣੀ ਆ ਮਿੱਤਰੋ, ਬਾਕਮਾਲ ਮੈਂਹ ਦੇ ਦਰਸ਼ਨ ਕਰਵਾਉਣੇ ਆ। ਬਿਊਟੀ ਵਾਲੇ ਪੱਖ ਤੋਂ, ਦੁੱਧ ਵਾਲੇ ਪੱਖ ਤੋਂ ਕੋਕੇ ਜੜੀ ਫਿਰਦੀ ਆ ਕਰਮਾਂ ਵਾਲੀ। ਵੱਡੀ ਗੱਲਬਾਤ ਆ ਇਹਦੇ ਵਿੱਚ ਤੇ ਤੁਹਾਨੂੰ ਇਹਦਾ ਇੱਕ ਇਸੇ ਮੈਂਹ ਦੀ ਪਹਿਲੇ ਸੂਏ ਦੀ ਜਿਹੜੀ ਝੋਟੀ ਆ ਉਹਦੇ ਬਾਰੇ ਵੀ ਮੈਂ ਜਾਣਕਾਰੀ ਲੈ ਕੇ ਦਊਂਗਾ। ਤੁਸੀਂ ਇੱਕ ਗੱਲ ਨੋਟ ਕਰ ਲਿਓ, ਸੇਮ ਮੂੰਹ ਆ ਦੋਵਾਂ ਦੇ ਇੱਕੋ ਜਿਹੇ, ਵੀ ਕੀ ਇਹ ਆ ਵੀ ਅੰਗ ਜਿਹੜੇ ਪ੍ਰਮਾਤਮਾ ਨੇ ਲਾਏ ਹੋਏ ਆ ਇੱਕੋ ਜਿਹੀ ਧੀ ਨੂੰ ਲਾਏ ਹੋਏ ਆ ਤੇ ਇੱਕੋ ਜਿਹੀ ਮਾਂ ਨੂੰ ਲਾਏ ਹੋਏ ਆ। ਕਰਦੇ ਆ ਗੱਲਬਾਤ ਆਪਾਂ, ਮਿਲਦੇ ਆ ਬਾਈ ਦੇ ਨਾਲ, ਸਾਰੀ ਗੱਲਬਾਤ ਕਰਦੇ ਆ। ਆਓ ਮਿਲਦੇ ਆ, ਮੁਲਾਕਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੁਣਾਓ, ਸਿਹਤਾਂ ਠੀਕ ਆ ਜੀ?
ਤੇ ਹਾਂਜੀ, ਠੀਕ ਠਾਕ ਹੈ ਜੀ।
ਠੀਕ ਹੈ ਖਾਲਸਾ ਜੀ, ਜਿਹੜੀ ਝੋਟੀ ਵੇਚਣੀ ਆਪਾਂ ਹਨਾ, ਇਹਦੇ ਬਾਰੇ ਆਪਾਂ ਬਾਅਦ ਵਿੱਚ ਗੱਲ ਕਰਦੇ।
ਹਾਂਜੀ ਹਾਂਜੀ।
ਇੱਕ ਵਾਰੀ ਆਪਣਾ ਨਾਮ ਦੱਸ ਦਈਏ ਤੇ ਆਪਣਾ ਐਡਰੈਸ ਦੱਸ ਦਈਏ ਪ੍ਰੋਪਰ।
ਸਵਰਨ ਸਿੰਘ ਮੈਂਬਰ ਹੈ ਜੀ।
ਸਵਰਨ ਸਿੰਘ ਮੈਂਬਰ, ਠੀਕ ਹੈ ਜੀ।
ਹਾਂਜੀ।
ਸਨ ਆਫ ਬਾਈ ਜੀ?
ਮੁਕੰਦ ਸਿੰਘ, ਪਿੰਡ ਸਨੇਰ।
ਮੁਕੰਦ ਸਿੰਘ, ਠੀਕ ਹੈ। ਸਵਰਨ ਸਿੰਘ ਬਾਈ, ਫਿਰ ਪਸ਼ੂ ਪਾਲਣ ਦਾ ਸ਼ੌਂਕ ਕਦੋਂ ਤੋਂ ਲਾਈ ਬੈਠਿਆ?
ਭਾਈ ਬਹੁਤ ਤੋਂ ਮੁੱਢ ਤੋਂ ਹੀ ਮਤਲਬ ਪਸ਼ੂਆਂ ਦਾ ਛੱਪੜ ਬਣਾਇਆ, 1.5 ਲੱਖ ਰੁਪਈਆ ਛੱਪੜ ਤੇ ਲਾਇਆ, ਹੁਣੇ ਛੱਪੜ ਚੋਂ ਕੱਢੀਆਂ ਇਹ ਤੇ ਹਾਂ, ਉਹ ਚ ਵੜ ਦਿੰਦੇ ਹਾਂ।
ਠੀਕ ਹੈ ਜੀ, ਠੀਕ ਆ। ਵੀ ਆਹ ਗੇਟ ਖੋਲ ਕੇ ਉਹਦੇ 'ਚ ਵੜ ਦਿੰਦੇ ਆ। ਕਿਆ ਬਾਤ ਆ, ਠੀਕ ਆ। ਤੇ ਕਿੰਨੇ ਜਾਨਵਰ ਰੱਖੇ ਹੋਏ ਆ ਬਾਈ?
ਇਹ 12 13 ਜੀ।
ਚਲੋ ਸ਼ੁਕਰ ਆ ਬਾਈ ਰੱਬ ਦਾ।
ਹਾਂ
ਤੇ ਫਿਰ ਬਾਈ ਜਿਵੇਂ ਮੰਨ ਲਓ ਆ ਮੈਂਹ ਜਿਹੜੀ ਆਪਾਂ ਵੇਚਣੀ ਆ ਹਨਾ, ਇਹ ਹੁਣ ਸੂਆ ਕਿੰਨਵਾਂ ਸੂ ਰਹੀ ਆ ਜੀ?
ਹਾਂਜੀ ਹਾਂਜੀ। ਇਹ ਤੀਜੇ ਸੂਏ ਸੂਣਾ ਹੈ।
ਤੀਜੇ ਸੂਏ ਸੂਣਾ ਹੈ, ਠੀਕ ਆ।
ਹਾਂ, ਇੱਕ ਆਹ ਝੋਟੀ ਇਹਦੀ ਤੇ ਕੱਟਾ ਦਾ ਵੇਚਤਾ ਆ ਝੋਟਾ ਦਾ।
ਕੱਟਾ ਦੂਜੇ ਸੂਏ ਦਾ ਵੇਚਤਾ, ਪਹਿਲੇ ਸੂਏ ਦੀ ਆ ਜੀ।
ਹਾਂ, ਉਹ ਵੇਚਤਾ ਜੀ। ਹਾਂ, ਆਹ ਕੱਟੀ ਪਹਿਲੇ ਸੂਏ ਦੀ।
ਇਹ ਗੱਲ ਇੱਕ ਗੱਲ ਹੈਗੀ ਹਨਾ, ਗੱਲ ਜਿਵੇਂ ਮੂੰਹ ਕਰਮ ਵਾਲੀਆਂ ਦੇ ਇੱਕੋ ਜਿਹਾ ਦੋਵਾਂ ਦੀ ਹਨਾ।
ਹਾਂ ਹਾਂਜੀ ਹਾਂਜੀ, ਇੱਕੋ ਹੀ ਹੋ ਜੀ।
ਕਿਆ ਬਾਤ ਆ ਯਾਰ, ਪਹਿਲੀ ਵਾਰੀ ਵੇਖ ਰਿਹਾ, ਨਹੀਂ ਤੇ ਕੋਈ ਨਾ ਕੋਈ ਫਰਕ ਉਨੀ ਇੱਕ ਹੀ ਨਿਕਲਦਾ ਜ਼ਰੂਰ ਹੁੰਦਾ ਹਨਾ ਜੀ।
ਹਾਂਜੀ ਹਾਂਜੀ।
ਪਰ ਝੋਟੀ ਇੱਕ ਗੱਲ ਹੈਗੀ, ਧੀ ਮਾਂ ਨਾਲ ਉੱਚੀ ਲੈ ਗਈ ਕੱਦ ਦੇ ਵਿੱਚ।
ਹਾਂ ਹਾਂ ਹਾਂ, ਕੱਚ ਜ਼ਿਆਦੇ ਜੀ ਹੈ।
ਹਾਂ ਠੀਕ ਆ ਬਾਈ। ਤੇ ਇਹ ਵੀ ਸੂਣ ਵਾਲੀ ਹੈ ਫਿਰ ਹੈ?
ਹਾਂਜੀ, ਜੇ 5-6 ਮਹੀਨੇ ਦੀ, ਡੇਢ 2 ਮਹੀਨੇ ਚ ਰਹਿ ਕੇ ਬਸ ਅੰਦਾਜ਼ਾ ਜਾ।
ਕਿਆ ਬਾਤ, ਠੀਕ ਹੈ, ਸ਼ੁਕਰ ਆ ਰੱਬ ਦਾ ਬਾਈ, ਸਾਂਭ ਲਿਓ ਰੂਹ ਨਾਲ ਕਰਮ ਵਾਲੀ ਨੂੰ।
ਹਾਂ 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 ਹਾਂ
ਤੇ ਬਾਈ ਫਿਰ ਜਿਹੜੀ ਮੈਂਹ ਆ ਇਹ, ਇਹਨੇ ਫਿਰ ਦੂਜੇ ਸੂਏ ਕਿੰਨਾ ਦੁੱਧ ਦਿੱਤਾ ਸੀ?
ਹਾਂਜੀ। ਇਹ ਜੀ 16 ਕਿਲੋ ਦੁੱਧ ਦਿੰਦੀ ਰਹੀ ਜੀ। ਹਾਂ, 8 ਕਿਲੋ ਡੰਗ ਦਾ।
8 ਕਿਲੋ ਡੰਗ ਦਾ। ਕਿਆ ਬਾਤ ਆ। ਤੇ ਚਵਾਈ ਚਵਾਈ ਤੇ ਕਿਵੇਂ ਰਹੀ ਆ ਜੀ?
ਬਸ ਜੀ ਪੋਲੀ ਆ, ਬਹੁਤ ਵਧੀਆ ਚੋਈ ਚ।
ਠੀਕ ਆ। ਤੇ ਇਹ ਆਪ ਕਿਹੜੇ ਸਾਹਣ ਦੀ ਦੱਸਦਾ ਸੀ ਬਾਈ?
ਹਾਂ, ਉਹ ਜੀ।
ਹਾਂਜੀ, ਬੁੱਲਾ ਸਾਹਣ, ਸਰਕਾਰੀ ਸੀਮਨ, ਉਹਦੀ ਧੀ ਇਹ ਆਪ ਹੈ ਜੀ।
ਹਾਂ ਹਾਂਜੀ ਹਾਂਜੀ।
ਅੱਗੇ ਹੁਣ ਜਿਹੜਾ ਇਹਨੂੰ ਲੱਗਿਆ ਹੋਇਆ ਮਿੱਤਰੋ HLDB ਦੇ 10 26 99 ਦਾ ਸੀਮਨ ਲੱਗਿਆ ਹੋਇਆ, ਕਿਉਂਕਿ ਮੈਂ ਡਾਕਟਰ ਨਾਲ ਗੱਲ ਕਰਕੇ ਹਟਿਆ, ਜਿਹੜੇ ਡਾਕਟਰ ਤੋਂ ਸੀਮਨ ਭਰਿਆ ਹੋਇਆ 48,000 ਪਲੱਸ ਹੁੰਦਾ ਜਿਹੜਾ ਰਿਕਾਰਡ ਆ ਕਰਮ ਵਾਲੇ ਦਾ, ਬਹੁਤ ਚੰਗਾ ਜਿਹੜਾ ਰਿਕਾਰਡ ਆ ਸਾਹਣ ਦਾ ਜਿਹੜਾ ਇਹਨੂੰ ਸੀਮਨ ਲੱਗਿਆ ਹੋਇਆ ਹੁਣ ਇਸ ਟਾਈਮ ਤੇ। ਤੇ ਬਾਈ ਫਿਰ ਇਹ ਹੁਣ ਵੇਚਣੀ ਆ ਆਪਾਂ ਝੋਟੀ ਜੀ?
ਹਾਂਜੀ।
ਠੀਕ ਆ ਜੀ। ਤੇ ਹੁਣ ਇਹਦੇ ਦਿਨ ਕਿੰਨੇ ਪਏ ਆ ਬਾਈ?
ਦਿਨ ਬਾਈ 2-4 ਦਿਨ ਲਊ ਬਸ ਇੱਥੇ ਜੇ, ਜਾਂ 5 ਲੈ ਜੇ, ਮਤਲਬ 6 ਦਿਨ ਸਵੇਰੇ।
2, 4, 5 ਦਿਨ ਮੰਨ ਲਾ ਵੀ। ਫਿਰ ਤਿਆਰੀ ਤਾਂ ਹਜੇ ਸੋਹਣੀ ਕਰ ਜੂਗੀ, ਮੌਕੇ ਤੇ ਕਰਦੀ ਹੋਊਗੀ ਜਿਆਦੀ।
ਹਾਂ, ਪੰਜ, ਹਾਂ, ਜਾਂ 5 ਦਿਨ ਲੱਗ ਜਾਣੇ, 5-6 ਦਿਨ ਲੈ ਜਾਣੇ ਨੇ ਵੈਸੇ।
ਠੀਕ ਆ। ਤੇ ਜਿਵੇਂ ਮਗਰਲਾ ਥਣ ਇੱਕ 19 ਇੱਕ ਐਂ ਲੱਗਦਾ ਜਿਵੇਂ ਛੋਟਾ ਹੁੰਦਾ ਇੱਕ ਤੇ ਇੱਕ ਵੱਡਾ ਹੁੰਦਾ, ਕਿ ਉਹ ਜਮੰਦਰੂ ਹੀ ਹੈ ਪਹਿਲੇ ਤੋਂ ਹੀ?
ਨਹੀਂ ਨਹੀਂ, ਜੇ ਮੱਝ ਕੱਟੀ ਚੁੰਗਦੀ ਹੈ ਪਸ਼ੂ, ਮਤਲਬ ਕੱਟੀ ਚੁੰਗਦੀ ਰਹੀ, ਕਟਾ ਹੈ, ਮਤਲਬ ਇੱਕ ਉਧਰਲੇ ਪਾਸੇ ਵੀ, ਹਾਂ ਹਾਂ, ਇਉਂ ਹੀ ਮਾਰ ਜਾਂਦਾ ਰਿਹਾ।
ਓਕੇ, ਵੀ ਗੱਬਣ ਨੂੰ ਉਹ ਮੂੰਹ ਮਾਰ ਜਾਂਦਾ ਰਿਹਾ।
ਹਾਂਜੀ ਹਾਂਜੀ।
ਠੀਕ ਆ, ਠੀਕ ਆ, ਠੀਕ ਆ ਜੀ। ਤੇ ਬਾਈ ਫਿਰ ਹੁਣ ਇਹਨੂੰ ਵੇਚਣਾ ਆਪਾਂ ਰੇਟ ਕੀ ਤੈਅ ਕਰਾਂਗੇ ਇਹਦਾ ਜੀ?
ਰੇਟ ਬਾਈ ਇਹ ਮੰਗਦੇ ਤਾਂ ਆਪਾਂ ਕਿੰਨੇ ਹਾਂ ਅੱਛਾ,
ਹਾਂਜੀ, ਕਿੰਨੇ ਮਰਜ਼ੀ ਮੰਗ, ਤੁਹਾਡੀ ਚੀਜ਼ ਆ, ਦੱਸ ਦਿਓ ਮੈਨੂੰ ਮਾੜਾ ਜਿਹਾ। ਚਲੋ ਤੁਸੀਂ ਐ ਕਰ ਦਿਓ, ਮੈਨੂੰ ਦੱਸ ਦਿਓ, ਮੈਂ ਫੋਨ ਤੇ ਲਿਖ ਦੂੰਗਾ ਮਾੜਾ ਰਾਇ ਕਰਕੇ।
ਠੀਕ ਠੀਕ ਠੀਕ
ਠੀਕ ਆ, ਮੈਂ ਬਾਈ ਰੇਟ ਵੀਡੀਓ ਦੇ ਵਿੱਚ ਲਿਖ ਦੂੰਗਾ, ਤੁਹਾਡੇ ਨਾਲ ਤੈਅ ਕਰ ਲੈਣ ਦਿਓ ਬਾਈ। ਹੁਣ ਇਹਨਾਂ ਮੈਂ ਸਾਂਝਗਿਰੀ ਪਾਈ ਨਹੀਂ ਸੀ ਪਹਿਲਾਂ, ਗੱਲਬਾਤ ਕਰਕੇ ਮੈਂ ਸਾਰੀ ਜਾਣਕਾਰੀ ਲੈ ਦੂੰਗਾ ਤੁਹਾਨੂੰ।
ਠੀਕ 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 ਠੀਕ। ਬਾਈ 1.5 ਲੱਖ।
1.5 ਲੱਖ ਰੁਪਏ, ਠੀਕ ਹੈ, 1.5 ਲੱਖ ਰੁਪਈਆ ਇਹਦੀ ਕੀਮਤ ਮਾਲਕਾਂ ਨੇ ਤੈਅ ਕੀਤੀ ਆ।
ਹਾਂਜੀ ਹਾਂਜੀ ਠੀਕ। ਹਾਂਜੀ
ਇਹਦੇ ਵਿੱਚੋਂ ਮਾਨਤਾਨ ਤੁਹਾਡਾ ਖੁੱਲਾ ਡੁੱਲਾ ਹੋ ਜਾਊਗਾ। ਠੀਕ ਹੈ ਜੀ, ਮਾਨਤਾਨ ਕਰਦੇ ਜੇ ਪੂਰਾ ਭਰਾਵਾਂ ਦਾ।
ਹਾਂਜੀ ਹਾਂਜੀ, ਠੀਕ ਕਰਦੇ ਕਰ ਦਿਆਂਗੇ ਬਾਈ।
ਠੀਕ ਹੈ, ਲੈ ਮਿੱਤਰੋ ਮਾਨਤਾਨ।
ਉਹਦਾ ਇੰਨਾ ਭੋਰਾ ਜਿੰਨਾ ਮਤਲਬ ਨੌਸੀ ਇੱਕ 35 ਤੇ।
ਠੀਕ ਹੈ, ਜੇ ਕੋਈ ਆਪਣੇ ਵਰਗਾ ਅੰਕਲ ਘਰੇ ਰੱਖਣ ਵਾਲਾ ਲੈ ਜਾਵੇ, ਹਾਂ ਮਾਨਤਾਨ ਨਾ ਦੇ ਦਿਓ, ਯਾਦ ਕਰੂਗਾ ਅਗਲਾ, ਹਨਾ ਜੀ?
ਹਾਂਜੀ ਹਾਂਜੀ, ਘਰੇ ਰੱਖਣ ਨੂੰ ਦੇ ਦਿਆਂਗੇ ਜੀ, ਕੋਈ ਗੱਲ ਨਹੀਂ, ਆਪਾਂ ਘਰੇ। ਹਾਂ ਹਾਂ, ਦੇ ਹਾਂ, ਨਹੀਂ ਦੇ ਦੇ। ਹਾਂ,
ਠੀਕ ਆ। ਤੇ ਹੁਣ ਨੰਬਰ ਆਪਾਂ ਕਿਹੜੇ ਤੇ ਗੱਲਬਾਤ ਕਰੀਏ, ਨੰਬਰ ਦੱਸ ਦਈਏ ਜੀ।
98 1।